DIG ਬਾਰਡਰ ਰੇਂਜ ਨਾਨਕ ਸਿੰਘ ਨੇ ਮੀਡੀਆ ਨਾਲ ਗੱਲਬਾਤ ਦੌਰਾਨ ਦੱਸਿਆ ਕਿ ਮਾਨਯੋਗ ਮੁੱਖ ਮੰਤਰੀ ਪੰਜਾਬ ਤੇ BJP ਦੀਆਂ ਹਦਾਇਤਾਂ ਤੇ ਅੰਮ੍ਰਿਤਸਰ ਦਿਹਾਤੀ ਪੁਲਿਸ ਵੱਲੋਂ ਲਗਾਤਾਰ ਪ੍ਰਭਾਵਸ਼ਾਲੀ ਕਾਰਵਾਈਆਂ ਕੀਤੀਆਂ ਜਾ ਰਹੀਆਂ ਹਨ। ਉਹਨਾਂ ਨੇ ਕਿਹਾ ਕਿ ਜਨਰਲ ਥਾਣੇ ਵਿੱਚ ਦਰਜ FIR ਨੰਬਰ 74 ਵਿਸ਼ਬੰਦ ਵਿੱਚ ਹਾਲੇ ਰਿਕਵਰੀ ਦੌਰਾਨ ਇੱਕ IED ਪਿੰਨ ਐਂਡ ਗ੍ਰੇਨੇਡ, ਇੱਕ ਮਦਰਬੋਰਡ, ਰਿਮੋਟ ਕੰਟਰੋਲ ਬੈਟਰੀਆਂ ਆਦਿ ਦੱਟ ਮਿਟਾ ਵਰਗਾ ਵਿਚ ਫੌਟਕ ਮਾਨ ਰਾਮ ਚਾਹਿਆ ਇਹ ਕਾਰਵਾਈ ਕਿਸੇ ਵੱਡੀ ਵਾਰਦਾਤ ਨੂੰ ਹੋਣ ਤੋਂ ਪਹਿਲਾਂ ਹੀ ਰੋਕਣ ਵਿੱਚ ਮਿਲ ਪੱਥਰ ਸਾਬਤ ਹੋਈ ਹੈ ਡੀਆਈਜੀ ਨਾਨਕ ਸਿੰਘ ਨੇ ਪ੍ਰੈਸ ਨੂੰ ਜਾਣਕਾਰੀ ਦਿੰਦੇ ਹੋਏ ਕਿ ਦੱਸਿਆ ਤੁਸੀਂ ਵੀ ਸੁਣੋ ਸਾਡੇ ਮਾਨਯੋਗ ਡੀਜੀਪੀ ਪੰਜਾਬ ਦੀਆਂ ਇਨਸਟਰਕਸ਼ਨਸ ਤੇ ਅੰਮ੍ਰਿਤਸਰ ਦੇ ਆਤੀ ਵੱਲੋਂ ਲਗਾਤਾਰ ਚੰਗਾ ਕੰਮ ਕੀਤਾ ਜਾ ਰਿਹਾ ਹੈ ਡਰੱਗਸ ਦੇ ਫਰੰਟ ਤੇ ਵੀ ਤੇ ਨਾਲ ਐਂਟੀ ਟੈਰਰ ਫਰੰਟ ਤੇ ਵੀ ਕੱਲ ਇਹਦੇ ਵਿੱਚ ਅਜਨਾਲਾ ਥਾਣੇ ਵਿੱਚ ਇੱਕ ਰਿਕਵਰੀ ਹੋਈ ਹੈ ਜਿਹਦੇ ਵਿੱਚ ਪਰਚਾ ਦਰਜ ਕੀਤਾ ਗਿਆ ਐਫਆਈਆਰ ਨੰਬਰ 274 ਇਦੇ ਵਿੱਚ ਇੱਕ ਆਈਡੀ ਰਿਕਵਰ ਹੋਈ ਹੈ ਤਿੰਨ ਹੈਂਡ ਗ੍ਰੇਨੇਡ ਰਿਕਵਰ ਹੋਏ ਨੇ ਇੱਕ ਮਦਰ ਬੋਰਡ ਰਿਕਵਰ ਹੋਇਆ ਰਿਮੋਟ ਕੰਟਰੋਲ ਬੈਟਰੀ ਰਿਕਵਰ ਹੋਈਆਂ ਤੇ ਡੈਟੋਨੇਟਰ ਰਿਕਵਰ ਹੋਇਆ ਸੋ ਇਹਦੇ ਨਾਲ ਇੱਕ ਵੱਡਾ ਜਿਹੜੀ ਕੋਈ ਵਾਰਦਾਤ ਹੋ ਸਕਦੀ ਸੀ ਉਹਨੂੰ ਅਵਰਟ ਕੀਤਾ ਗਿਆ ਉਹਨੂੰ ਪ੍ਰिवेंट ਕੀਤਾ ਗਿਆ ਤੇ ਅੰਮ੍ਰਿਤਸਰ ਪੁਲਿਸ ਅਗੇ ਵੀ ਵਚਨਬੱਧ ਹੈ ਕਮਿਟਿਡ ਹੈ ਇਸ ਚੀਜ਼ ਵਾਸਤੇ ਕਿ ਜਿਹੜੇ ਐਂਟੀ ਟੈਰਰ ਆਪਰੇਸ਼ਨਸ ਨੇ ਜਾਂ ਐਂਟੀ ਗੈਂਗਸਟਰ ਆਪਰੇਸ਼ਨਸ ਨੇ ਤੇ ਡਰੱਗ ਦੇ ਖਿਲਾਫ ਆਪਰੇਸ਼ਨਸ ਹੋ ਇੱਦਾਂ ਹੀ ਚੱਲਦੇ ਰਹਿਣਗੇ ਐਂਡ ਵੀਲ ਇਨਸ਼ੋਰ ਕਿ ਅੰਮ੍ਰਿਤਸਰ ਬਿਲਕੁਲ ਪੀਸਫੁੱਲ ਰਹੇ ਜਿਹੜਾ ਕੋਈ ਇਹੋ ਜਿਹਾ ਬੰਦਾ ਹੋਊਗਾ ਜਿਹੜਾ ਕੋਈ ਟੈਰਰਿਸਟ ਵਾਲੇ ਪਾਸੇ ਜਾਣਾ ਚਾਹੁੰਦਾ ਹੈ ਜਾਂ ਜਾਣਾ ਆਪਣੇ ਡਰੱਗਸ ਵਾਲੇ ਪਾਸੇ ਜਾਣਾ ਚਾਹੁੰਦਾ ਉਹਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਤੇ ਜਿਹੜੀਆਂ ਰਿਕਵਰੀਜ਼ ਨੇ ਉਹ ਨਿਰੰਤਰ ਜਾਰੀ ਰਹਿਣਗੀਆਂ ਇਸ ਦੇ ਨਾਲ ਹੀ ਜਿਹੜਾ ਯੋਧ ਨਸ਼ਿਆਂ ਵਿਰੋਧ ਚੱਲ ਰਿਹਾ ਪੰਜਾਬ ਸਰਕਾਰ ਦਾ ਉਹਦੇ ਬਾਰੇ ਵਿੱਚ ਮੈਂ ਤੁਹਾਨੂੰ ਨੋਟੀਫਾਈ ਕਰਨਾ ਚਾਹੂੰਗਾ ਕਿ 879 ਉਹਦੇ ਚ ਐਫ ਆਈ ਆਰਸ ਹੋਈਆਂ 1491 ਅਰੈਸਟ ਹੋਈਆਂ 211 ਕਿਲੋ ਹੈਰਵਿੰਦ ਰਿਕਵਰ ਕੀਤੀ ਗਈ ਹੈ ਤੇ 6 ਕਿਲੋ ਹਾਈਸ ਰਿਕਵਰ ਕੀਤੀ ਗਈ ਹੈ ਇਨ ਐਡੀਸ਼ਨ 7.5 ਕਿਲੋ ਅਫੀਮ ਰਿਕਵਰ ਕੀਤੀ ਗਈ ਹੈ ਤੇ 1.5 ਲੱਖ ਤੋਂ ਜ਼ਿਆਦਾ ਗੋਲੀਆਂ ਰਿਕਵਰ ਕੀਤੀਆਂ ਗਈਆਂ। ਜੇ ਡਰੱਗ ਮਨੀ ਦੀ ਗੱਲ ਕਰੀਏ ਤੇ 1 ਕਰੋੜ 90 ਲੱਖ ਤੋਂ ਜ਼ਿਆਦਾ ਡਰੱਗ ਮਨੀ ਰਿਕਵਰ ਹੋਈ ਹੈ। ਇਸ ਦੇ ਨਾਲ ਹੀ ਪ੍ਰਾਪਰਟੀ ਫ੍ਰੀਜ਼ ਤੇ ਕੰਮ ਵੀ ਚੱਲ ਰਿਹਾ ਪ੍ਰਾਪਰਟੀ ਫੋਰਫੀਚਰ ਤੇ ਜਿਹੜਾ 68 ਐਫ ਦੇ ਅੰਦਰ। ਜਿਹੜੇ ਕੋਈ ਭਗੋੜੇ ਨੇ ਐਨਡੀਪੀਐਸ ਦੇ ਉਹਨਾਂ ਦੇ ਖਿਲਾਫ ਵੀ ਲਗਾਤਾਰ ਕਾਰਵਾਈ ਚੱਲ ਰਹੀ ਹੈ। ਸੋ ਅਸੀਂ ਕਮਿਟਿਡ ਆ ਕਿ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਉਹਨੂੰ ਸਿਰੇ ਚਾੜਾਂਗੇ, ਨਿਪਰੇ ਚਾੜਾਂਗੇ। ਤੇ ਬਿਲਕੁਲ ਡਰਗ ਦੀ ਅਵੇਲੇਬਿਲਿਟੀ ਜਿਹੜੀ ਹੈ ਉਹ ਅੰਮ੍ਰਿਤਸਰ ਡਿਸਟ੍ਰਿਕਟ ਵਿੱਚ ਜ਼ੀਰੋ ਕੀਤੀ ਜਾਵੇ। ਸੋ ਪਿਛਲੇ ਸਮੇਂ ਵਿੱਚ ਜਿਹੜੇ ਸਾਡੇ ਮੁਲਾਜ਼ਮ ਨੇ ਉਹਨਾਂ ਨੇ ਚੰਗਾ ਕੰਮ ਕੀਤਾ ਹੈ। ਉਹਨਾਂ ਨੂੰ ਸੂਟੇਬੀ ਰਿਵਾਰਡ ਵੀ ਕੀਤਾ ਗਿਆ। ਅੱਜ ਕ੍ਰਾਈਮ ਮੀਟਿੰਗ ਵੀ ਕੀਤੀ ਗਈ ਹੈ ਜਿਹੜੇ ਕੋਈ ਸਾਡੇ ਅਨਸਾਲਵਡ ਕੇਸਸ ਨੇ ਜਾਂ ਪੈਂਡਿੰਗ ਕੇਸਸ ਨੇ ਅੰਡਰ ਇਨਵੈਸਟੀਗੇਸ਼ਨ। ਉਹਨਾਂ ਬਾਰੇ ਵੀ ਡੀਟੇਲ ਡਿਸਕਸ਼ਨ ਕੀਤੀ ਗਈ ਹੈ। ਜਿਹੜੀਆਂ ਸੀਐਮ ਸਾਹਿਬ ਦੀ ਇਨਸਟਰਕਸ਼ਨਸ ਨੇ ਡੀਜੀਪੀ ਸਾਹਿਬ ਦੀ ਇਨਸਟਰਕਸ਼ਨਸ ਨੇ। ਉਹ 确保 ਕਰਾਂਗੇ ਕਿ ਡਾਊਨ ਦਾ ਲਾਈਨ ਸਾਰਿਆਂ ਤੱਕ ਪਹੁੰਚਣ ਐਂਡਲੇ ਮੁਲਾਜ਼ਮ ਤੱਕ ਪਹੁੰਚਣ। ਤਾਂ ਕਿ ਉਹਨਾਂ ਦੀ ਕੰਪਲਾਈਂਸ ਹੋਵੇ ਸੋ ਅੱਜ ਰਿਵਾਰਡਸ ਦੀ ਡਿਸਟ੍ਰੀਬਿਊਸ਼ਨ ਵੀ ਕੀਤੀ ਗਈ ਹੈ ਜਿਵੇਂ ਪਹਿਲਾਂ ਕਿਹਾ ਕਿ ਚੰਗਾ ਕੰਮ ਕੀਤਾ ਅੰਮ੍ਰਿਤਸਰ ਵਿਧਾਤੀ ਪੁਲਿਸ ਨੇ ਪਿਛਲੇ ਸਮਿਆਂ ਵਿੱਚ ਉਹਦੇ ਵਿੱਚ 170 ਤੋਂ ਜ਼ਿਆਦਾ ਬੰਦਿਆਂ ਨੂੰ ਅੱਜ ਰਿਵਾਰਡ ਕੀਤਾ ਗਿਆ ਜਿਹੜੇ ਰਿਵਾਰਡ ਮਨੀ ਦੀ ਗੱਲ ਕਰੀਏ ਤੇ 9 ਲੱਖ ਦੇ ਨੇੜੇ ਦਾ ਕੈਸ਼ ਰਿਵਾਰਡ ਜਿਹੜਾ ਡੀਜੀਪੀ ਸਾਹਿਬ ਵੱਲੋਂ ਸੈਂਕਸ਼ਨ ਕੀਤਾ ਗਿਆ ਉਹ ਅੱਜ ਡਿਸਟ੍ਰੀਬਿਊਟ ਕੀਤਾ ਗਿਆ ਸੀਸੀ 1 ਸਰਟੀਫਿਕੇਟਸ ਮੋਰ ਥੈਨ 130 ਡਿਸਟ੍ਰੀਬਿਊਟ ਕੀਤੇ ਗਏ ਨੇ ਤੇ ਜਿਹੜਾ ਜੀਜੀ ਡਿਸਕ ਹੈ OBT ਤੋਂ ਜ਼ਿਆਦਾ ਡਿਸਟ੍ਰੀਬਿਊਟ ਕੀਤਾ ਗਿਆ। ਸੋ ਮੈਂ ਮੁਬਾਰਕਬਾਦ ਦਿੱਤੇ ਦੇਣੀ ਚਾਹਨਾ ਕਿ ਜਿਨ੍ਹਾਂ ਨੂੰ ਰਿਵਾਰਡਸ ਮਿਲੇ ਨੇ ਨਾਲ ਦੀ ਨਾਲ ਜਿਹੜੇ ਸਾਡੇ ਮੁਲਾਜ਼ਮ ਨੇ ਉਹਨਾਂ ਨੂੰ ਹਲਾਸ਼ੇਰੀ ਵੀ ਦੇਣੀ ਚਾਹੂੰਗਾ ਕਿ ਜਿਹੜੇ ਬਾਕੀ ਜਿਨ੍ਹਾਂ ਨੂੰ ਅੱਜ ਰਿਵਾਰਡ ਨਹੀਂ ਮਿਲ ਸਕਿਆ ਉਹ ਅੱਗੋਂ ਚੰਗਾ ਕੰਮ ਕਰਨ ਤਾਂ ਕਿ ਉਹਨਾਂ ਨੂੰ ਰਿਵਾਰਡ ਮਿਲ ਸਕੇ। ਧੰਨਵਾਦ। ਸਰਦਾਰ ਜੇ ਜਿਹੜੀ ITC ਦੀ ਜਿਹੜੀ ਲੇਟ ਸੀਗੀ ਇਹਦੇ ਨਾਲ 4 ਦਿਨ ਦਾ ਮੇੜਾ ਉਹਦਾ ਰੂਲ ਸੀਗਾ ਕਵਰ ਕੀਤੀ ਸੀ ਕਿ ਧਿਆਨਲੇ ਸੀਜ਼ਨ ਦੇ ਬੰਦੇ ਨਾਲ ਹੀ ISI ਉਹਨੂੰ ਜੋਇ ਪਹਿਲਾਂ ਕਿਹਾ ਕਿ ਕੰਟੀਨਿਊਸ ਪ੍ਰੋਸੈਸ ਹੈ ਪਹਿਲਾਂ ਵੀ ਰਿਕਵਰੀਜ਼ ਹੋਈਆਂ ਚੰਗੀਆਂ ਤੇ ਅੱਗੇ ਵੀ ਅਸੀਂ ਕੰਟੀਨਿਊਸਲੀ ਸਾਡੀ ਵਿਜਲ ਜਾਰੀ ਰਹੂਗੀ ਤਾਂ ਜੋ ਕੋਈ ਜਿ세 ਇਹੋ ਜਿਹੀ ਕੋਈ ਮੰਦਸ਼ਾ ਹੈ ਕਿ ਅੰਮ੍ਰਿਤਸਰ ਦਾ ਕੋਈ ਨੁਕਸਾਨ ਕਰੀਏ ਜਾਂ ਕੋਈ ਇਹੋ ਜਿਹਾ ਟਾਰਗੇਟ ਕ੍ਰੀਏਟ ਕਰੀਏ ਇਹੋ ਜਿਹੀ ਸਿਚੁਏਸ਼ਨ ਕ੍ਰੀਏਟ ਕਰੀਏ ਜਿਹਦੇ ਨਾਲ ਪੈਨਿਕ ਕ੍ਰੀਏਟ ਹੋਵੇ ਸੋ ਉਹਨਾਂ ਦੇ ਖਿਲਾਫ ਐਕਸ਼ਨ ਲਗਾਤਾਰ ਜਾਰੀ ਰਹੂਗਾ ਪਿੱਛੇ ਰਿਕਵਰੀਜ਼ ਹੋਈਆਂ ਐਂਡ ਵੀਲ ਇਨਸ਼ੋਰ ਕਿ ਅੰਮ੍ਰਿਤਸਰ ਕੰਟੀਨਿਊਸ ਟੂ ਬੀ ਅ ਸੇਫ ਪਲੇਸ ਸਤੈ ਇਸ ਤੋਂ ਬਾਅਦ ਗੱਲ ਕਰੀਏ ਤਾਂ ਆਪਰੇਸ਼ਨ ਸਿੰਦੂਰ ਤੋਂ ਬਾਅਦ ਜਿਹੜੀਆਂ ਜੜੀਆਂ ਹੱਟਾ ਨੇ ਜਾਂ ਗੱਦੀ ਬਿੱਜਾਂ ਨੇ ਉਹ ਵਧੀਆਂ ਨੇ ਨੀਤੀ ਸਾਹਿਬ ਨੇ ਵੀ ਕਹਿ ਅੱਗ ਕਿ ਉਸ ਤੋਂ ਬਾਅਦ ਮੁਸਤੈਦਗੀ ਬਣੀ ਹੈ ਔਰ ਬੀਐਸਐਫ ਨਾਲ ਮਿਲ ਕੇ ਲਗਾਤਾਰ ਆਪਰੇਸ਼ਨ ਕਰਦੇ ਹਾਂ ਉੱਪਰ ਬੀਐਸਐਫ ਤੇ ਆਰਮੀ ਨਾਲ ਸਾਡੀ ਬੜੀ ਕਲੋਜ਼ ਕੋਆਰਡੀਨੇਸ਼ਨ ਚ ਅਸੀਂ ਕੰਮ ਕਰ ਰਹੇ ਹਾਂ ਜਿਹੜੀਆਂ ਹੋਰ ਵੀ ਸਿਸਟਰ ਏਜੰਸੀਜ਼ ਨੇ ਉਹਨਾਂ ਨਾਲ ਵੀ ਕਲੋਜ਼ ਕੋਆਰਡੀਨੇਸ਼ਨ ਚ ਜਿਵੇਂ ਮੈਂ ਕਿਹਾ ਕੰਮ ਕੀਤਾ ਜਾ ਰਿਹਾ ਸੋ ਇਹ ਰਿਕਵਰੀਜ਼ ਉਹਦਾ ਹੀ ਪਾਰਟ ਨੇ ਜਿਹੜੀਆਂ ਪਿੱਛੇ ਰਿਕਵਰੀਜ਼ ਹੋਈਆਂ ਨੇ ਉਹਦੇ ਚ ਵੀ ਬੜੀ ਚੰਗੀ ਕੋਆਰਡੀਨੇਸ਼ਨ ਰਹੀ ਹੈ ਨੋ ਡਾਊਟ ਕਿ ਆਪਰੇਸ਼ਨ ਸਿੰਧੂਰ ਤੋਂ ਬਾਅਦ ਜਿਹੜਾ ਆਈਐਸਆਈ ਹੈ ਜਾਂ ਪਾਕਿਸਤਾਨ ਹੈ ਉਹਨਾਂ ਦਾ ਕੰਟੀਨਿਊਸ ਇੰਡੈਵਰ ਹੈ ਕਿ ਕਿਸੇ ਨਾ ਕਿਸੇ ਤਰੀਕੇ ਪੰਜਾਬ 'ਚ ਟਰਬਲ ਕ੍ਰੀਏਟ ਕਰੀਏ ਅਨਰੈਸਟ ਕ੍ਰੀਏਟ ਕਰੀਏ ਬਟ ਜਿਹੜੀ ਪੰਜਾਬ ਪੁਲਿਸ ਹੈ ਉਹ ਕਮਿਟਿਡ ਹੈ ਕਿ ਇਹੋ ਜਿਹਾ ਬਿਲਕੁਲ ਨਾ ਹੋਵੇ ਤੇ ਬਿਲਕੁਲ ਸੇਫ ਰਹੇ ਜਿਹੜੇ ਪਿਛਲੇ ਦੋ ਗਰਮੇੜ ਸੀਗੇ ਜਿਹੜੇ ਉਹਨ ਦੋ ਜਣੇ ਨੂੰ ਫੜੇ ਗਏ ਤੇ ਤਲਦ ਪਾਲ ਹੁੰਦਾ ਸੀਗਾ ਉਹਨੋਂ ਨਾਲ ਜਿਨੀ ਉਹਨਾਂ ਦਾ ਵੀ ਕਿੰਨੀ ਲੱਗਦਾ ਹੈ ਇਹ ਅੰਡਰ ਇਨਵੈਸਟੀਗੇਸ਼ਨ ਹੈ ਜਿਵੇਂ ਮੈਂ ਦੱਸਿਆ ਕਿ ਕੱਲ ਰਿਕਵਰੀ ਹੋਈ ਹੈ ਹਜੇ ਤੱਕ ਇਹਦੇ 'ਚ ਕਿਸੇ ਬੰਦੇ ਨੂੰ ਅ ਸੋ ਤਫਤੀਸ਼ ਇਹਦੇ ਵਿੱਚ ਜਾਰੀ ਹੈ ਜਲਦੀ ਇਹ ਰਿਚ ਕਲੀਅਰ ਹੋਊਗਾ ਕਿ ਕੌਣ ਬੰਦਾ ਇਨਵੋਲਡ ਸੀਗਾ ਤੇ ਕਿਸ ਕਾਰਨ ਕਰਕੇ ਆਇਆ ਸੀ ਡੈਟੋਨੇਟਰ ਵੀ ਰਿਕਵਰ ਹੋ ਗਿਆ